ਸਤਿ ਸ਼੍ਰੀ ਅਕਾਲ ਜੀ, Nokri Guru channel ਵਿੱਚ ਤੁਹਾਡਾ ਸਵਾਗਤ ਹੈ। ਤੇ ਜੇਲ ਵਾਰਡਰ ਦਾ ਪੇਪਰ ਜੋ ਅੱਜ 11 ਜਨਵਰੀ 2025 ਨੂੰ, 26 ਨੂੰ ਹੋਇਆ, ਸੌਰੀ। ਉਮੀਦ ਹੈ ਕਿ ਤੁਹਾਡਾ ਇਹ ਪੇਪਰ ਬਹੁਤ ਹੀ ਵਧੀਆ ਹੋਇਆ ਹੋਵੇਗਾ, ਕਿਉਂਕਿ ਪੇਪਰ ਬਹੁਤ ਹੀ ਆਸਾਨ ਜਿਹਾ ਸੀ, ਹੈ ਨਾ। ਮਤਲਬ ਕਿ ਬਹੁਤ ਸਾਰੇ ਕੁਐਸਚਨ ਤਾਂ ਰਿਪੀਟਡ ਆ, ਠੀਕ ਆ, ਜਿਵੇਂ ਪਹਿਲਾਂ ਵੀ ਪੇਪਰਾਂ 'ਚ ਕਈਆਂ 'ਚ ਪੁੱਛੇ ਗਏ ਆ, ਹੈ ਨਾ। ਜਿਵੇਂ ਤੁਹਾਡਾ ਪੁਰਾਣਾ ਪੇਪਰ ਮੈਂ ਜੇਲ ਵਾਰਡਰ ਦਾ ਉਹਨੂੰ ਕਰਵਾਇਆ ਸੀ ਨਾ, ਉਸ ਦੇ ਵਿੱਚੋਂ ਵੀ ਕੁਐਸਚਨ ਆਏ ਹੋਏ ਆ, ਹੈ ਨਾ। ਤੇ ਜਿਹੜੇ ਹੁਣ ਪੇਪਰ 'ਚ ਦੇਖ ਰਹੇ ਆ, ਗਾਹਾਂ ਇੱਕ ਭਰਤੀ ਜੇਲ ਵਾਰਡਰ ਦੀ ਦੁਬਾਰਾ ਆਉਣੀ ਆ, ਫਿਰ ਦੁਬਾਰਾ ਕੁਐਸਚਨ ਰਿਪੀਟ ਹੋ ਸਕਦੇ ਆ। ਬਹੁਤ ਹੀ ਧਿਆਨ ਨਾਲ ਤੁਸੀਂ ਦੇਖਣੇ ਆ, ਆਨਸਰ ਕੀ ਇਸ ਦੀ ਧਿਆਨ ਨਾਲ ਦੇਖਣੀ ਆ। ਅੱਜ ਆਪਾਂ ਆਨਸਰ ਕੀ ਲੈ ਕੇ ਆਏ ਆ, ਐਨਾਲਾਈਜ਼ ਕਰਦੇ ਆ ਪੇਪਰ ਕਿੱਦਾਂ ਦਾ, ਠੀਕ ਆ। ਤੇ ਪਹਿਲਾ ਪ੍ਰਸ਼ਨ, ਪ੍ਰਧਾਨ ਮੰਤਰੀ ਕੁਸੁਮ ਯੋਜਨਾ ਦੇ ਤਹਿਤ ਹੇਠ ਲਿਖਿਆਂ ਵਿੱਚੋਂ ਕਿਹੜਾ ਭਾਗ ਕਿਸਾਨਾਂ ਨੂੰ ਵਿਅਕਤੀਗਤ ਤੌਰ 'ਤੇ ਸਿੰਚਾਈ ਦੇ ਉਦੇਸ਼ਾਂ ਲਈ ਆਤਮ ਨਿਰਭਰ ਸੂਰਜੀ ਪੰਪ ਲਗਾਉਣ ਦੇ ਯੋਗ ਬਣਾਉਂਦਾ ਹੈ? ਠੀਕ ਆ। ਤੇ ਇਹਦਾ ਸਵਾਲ ਦਾ ਉੱਤਰ ਸੀ, ਤੁਹਾਨੂੰ ਸਾਰਿਆਂ ਨੂੰ ਬਹੁਤ ਹੀ ਮਤਲਬ ਕਿ ਆਰਾਮ ਨਾਲ ਤੁਸੀਂ ਆਨਸਰ ਆਇਡੈਂਟੀਫਾਈ ਕਰ ਸਕਦੇ ਸੀ ਕਿ ਖੇਤੀਬਾੜੀ ਪੰਪ ਉਹ ਮਤਲਬ ਕਿ ਆਪਣੇ ਸੂਰਜੀ ਮਤਲਬ ਕਿ ਉਹ ਲਗਾਉਣ, ਸੋਲਰ ਪੈਨਲ ਲਗਾ ਕੇ ਉਹਨਾਂ ਨੂੰ ਬਿਜਲੀ ਦੇ ਗ੍ਰਿਡ ਨਾਲ ਕਨੈਕਟ ਕਰਨ, ਠੀਕ ਆ। ਇਹ ਕੁਸੁਮ ਸਕੀਮ ਆ, ਠੀਕ ਆ ਨਾ, ਜਿਹੜੀ ਕਿਸਾਨਾਂ ਦੇ ਰਿਲੇਟਡ, ਮਤਲਬ ਕਿ ਕਿਸਾਨਾਂ ਦਾ ਵਿਅਕਤੀਗਤ ਤੌਰ 'ਤੇ ਜੋ ਸਿੰਚਾਈ ਦੇ ਉਦੇਸ਼ਾਂ ਲਈ ਬਣਾਈ ਗਈ ਸੀ, ਠੀਕ ਆ, ਵੀ ਗ੍ਰਿਡ ਨਾਲ ਕਨੈਕਟਡ, ਬਿਜਲੀ ਦੇ ਗ੍ਰਿਡ ਨਾਲ ਕਨੈਕਟ ਹੋਵੇ, ਜੋ ਫਾਲਤੂ ਬਿਜਲੀ ਆ ਉਹ ਗ੍ਰਿਡ ਨੂੰ ਜਾਵੇ ਅਤੇ ਬਾਕੀ ਉਹ ਸੋਲਰ ਰਾਹੀਂ ਇਰੀਗੇਸ਼ਨ ਵੀ ਕਰ ਸਕਣ, ਠੀਕ ਆ। ਅਤੇ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈਗਾ, ਪ੍ਰਸਤਾਵਿਤ ਸ਼ਰਮ ਸ਼ਕਤੀ ਨੀਤੀ 2025 ਭਾਰਤ ਦੇ ਕਿਰਤ ਸ਼ਾਸਨ ਢਾਂਚੇ ਨੂੰ ਆਧੁਨਿਕ ਬਣਾਉਣ ਦੀ ਕੋਸ਼ਿਸ਼ ਕਰਦੀ ਹੈ। ਇਹਨਾਂ ਵਿੱਚੋਂ ਕਿਹੜਾ ਬਿਆਨ ਇਸ ਦੇ ਰਣਨੀਤਕ ਨਵੀਨਤਾ ਫੋਕਸ ਨੂੰ ਸਭ ਤੋਂ ਵਧੀਆ ਢੰਗ ਨਾਲ ਦਰਸਾਉਂਦਾ ਹੈ? ਸ਼ਰਮ ਸ਼ਕਤੀ, ਠੀਕ ਆ, ਲੇਬਰ ਦੇ ਮਤਲਬ ਕਿ ਨਾਲ ਸੰਬੰਧਿਤ ਹੈ ਸ਼ਰਮ ਸ਼ਕਤੀ, ਜੋ ਲੇਬਰ ਦੇ ਕੋਡ ਬਣੇ ਹੋਏ ਆ, ਜਿਹੜੇ ਲੇਬਰ ਕਰਦੇ ਆ, ਹੈ ਨਾ, ਉਹਨਾਂ ਦੇ ਰਿਗਾਰਡਿੰਗ ਆ। ਅਤੇ ਇਸ ਸਵਾਲ ਦਾ ਉੱਤਰ ਹੈਗਾ ਆਪਸ਼ਨ ਸੀ। ਇਸ ਦੇ ਵਿੱਚ ਕਿਹਾ ਸੀ, ਇਹ ਯਥਾਰਥਕ ਸਮਾਂ ਕਾਰਜ ਬਲ ਵਿਸ਼ਲੇਸ਼ਣ ਲਈ ਆਧਾਰ, ਈ ਸ਼ਰਮ ਅਤੇ EPFO, ESIC database ਨੂੰ ਏਕੀਕ੍ਰਿਤ ਕਰਨ ਲਈ ਇੱਕ ਰਾਸ਼ਟਰੀ ਕਿਰਤ ਬਾਜ਼ਾਰ ਸੂਚਨਾ ਪ੍ਰਣਾਲੀ ਬਣਾਉਣ ਦਾ ਪ੍ਰਸਤਾਵ ਰੱਖਦਾ ਹੈ, ਠੀਕ ਹੈ। ਮਤਲਬ ਇਸ ਦੇ ਵਿੱਚ ਨਾ ਆਧਾਰ ਬੇਸ ਜਿਹੜਾ ਡਾਟਾਬੇਸ ਬਣਨਾ ਲੇਬਰ ਦਾ, ਹੈ ਨਾ, ਲੇਬਰ ਇੰਪਲਾਈਜ਼ ਦਾ ਜੋ ਵੀ ਹੈ ਨਾ, ਅਨਆਰਗੇਨਾਈਜ਼ ਸੈਕਟਰ 'ਚ ਕੰਮ ਕਰਦੇ ਹਨ, ਅਤੇ ਉਹਨਾਂ ਦਾ ਈ ਸ਼ਰਮ ਪੋਰਟਲ ਦੇ ਉੱਤੇ ਆਧਾਰ, EPFO, ESIC ਸਾਰਾ ਇੱਕ ਜਗ੍ਹਾ ਡਾਟਾਬੇਸ ਕਨੈਕਟਡ ਹੋਵੇ, ਮਤਲਬ ਇਸ ਦੇ ਵਿੱਚ ਇਹ ਗੱਲ ਕੀਤੀ ਗਈ ਸੀ, ਠੀਕ ਆ। ਇਹ ਜਿਨ੍ਹਾਂ ਨੇ ਈ ਸ਼ਰਮ ਬਾਰੇ ਪੜ੍ਹਿਆ ਹੋਊਗਾ ਉਹਨਾਂ ਨੂੰ ਪਤਾ ਹੋਊਗਾ, 2025 ਦਾ ਕਰੰਟ ਅਫੇਅਰ ਦਾ ਕੁਐਸਚਨ ਹੈ, ਠੀਕ ਆ। ਅਤੇ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਰਥ ਸ਼ਾਸਤਰ ਲਈ ਨੋਬਲ ਪੁਰਸਕਾਰ ਕਿਸ ਸਾਲ ਸਥਾਪਿਤ ਕੀਤਾ ਗਿਆ ਸੀ? ਅਰਥ ਸ਼ਾਸਤਰ ਲਈ 1968 ਦੇ ਵਿੱਚ ਸਥਾਪਿਤ ਕੀਤਾ ਗਿਆ ਸੀ, ਠੀਕ ਆ, ਆਪਸ਼ਨ ਏ ਆ, ਠੀਕ ਆ, ਇਹ ਸਹੀ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। 1968 ਯਾਦ ਰੱਖਣਾ, ਨੋਬਲ ਪੁਰਸਕਾਰ ਹੈ ਜਿਹੜਾ ਕਦੋਂ ਸਥਾਪਿਤ ਹੋਇਆ ਸੀ ਅਰਥ ਸ਼ਾਸਤਰ ਲਈ, ਠੀਕ ਆ, 1968 ਦੇ ਵਿੱਚ, ਠੀਕ ਆ। ਅਤੇ ਅਗਲਾ ਪ੍ਰਸ਼ਨ, ਆਲ ਇੰਡੀਆ ਮੁਸਲਿਮ ਲੀਗ ਦੀ ਸਥਾਪਨਾ ਕਿਸ ਸਾਲ ਹੋਈ ਸੀ? ਆਲ ਇੰਡੀਆ ਮੁਸਲਿਮ ਲੀਗ ਦੀ ਜਿਹੜੀ ਸਥਾਪਨਾ ਹੋਈ ਸੀ 1906 ਦੇ ਵਿੱਚ ਹੋਈ ਸੀ। ਕਦੋਂ ਹੋਈ ਸੀ? 1906 ਦੇ ਵਿੱਚ, ਆਪਸ਼ਨ ਡੀ, ਠੀਕ ਆ, ਯਾਦ ਰੱਖਣਾ, 1906 ਦੇ ਵਿੱਚ ਹੋਈ। ਤੇ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ।
ਭਾਰਤ ਵਿੱਚ ਹੋਮ ਰੂਲ ਅੰਦੋਲਨ 1916 ਵਿੱਚ ਕਿਹੜੇ ਪ੍ਰਮੁੱਖ ਨੇਤਾਵਾਂ ਦੀ ਅਗਵਾਈ ਹੇਠ ਸ਼ੁਰੂ ਕੀਤਾ ਗਿਆ ਸੀ? ਕਿਹੜੇ ਪ੍ਰਮੁੱਖ ਨੇਤਾਵਾਂ ਦੀ ਅਗਵਾਈ ਹੇਠ ਸ਼ੁਰੂ ਕੀਤਾ ਗਿਆ ਸੀ? ਬਾਲ ਗੰਗਾਧਰ ਤਿਲਕ, ਐਨੀ ਬੈਸੰਤ ਤੇ ਐਸ ਸੁਬਰਮਨੀਅਮ ਅਈਅਰ। ਤੁਹਾਨੂੰ ਮੈਂ ਇਹਦੇ ਬਾਰੇ ਹਿਸਟਰੀ ਦੀ ਜਿਹੜੀ ਕਲਾਸ ਲਗਾਈ ਹੈ, ਉਸ ਦੇ ਵਿੱਚ ਪੜ੍ਹਾਇਆ ਹੈ, ਠੀਕ ਆ, ਤੁਸੀਂ ਦੇਖ ਲਿਓ, ਹਨਾ, ਕਿਉਂਕਿ ਕਈ ਕੁਐਸਚਨ ਤਾਂ ਆਪਣੇ ਬਹੁਤ ਸਾਰੀਆਂ ਕਲਾਸਾਂ ਦੇ ਵਿੱਚੋਂ ਆਏ ਆ, ਜਿਹੜੇ ਆਪਾਂ ਮੌਕ ਟੈਸਟ ਵੀ ਤੁਹਾਡੇ ਲਏ ਆ, ਹਨਾ, ਮੌਕ ਟੈਸਟਾਂ ਦੇ ਵਿੱਚੋਂ ਕੁਐਸਚਨ ਆਏ ਹੋਏ ਆ। ਤੁਸੀਂ ਖੁਦ ਹੀ ਆਪ ਐਨਾਲਾਈਜ਼ ਕਰਕੇ ਕਹਿ ਦੂੰਗੇ ਵੀ ਹਾਂ ਸਰ, ਇਸ ਦੇ ਵਿੱਚੋਂ ਆਇਆ, ਹਨਾ। ਤੇ ਜਿਹੜੀ ਆਪਾਂ ਨੇ ਹਿਸਟਰੀ ਦੀ, ਮਾਡਰਨ ਹਿਸਟਰੀ ਦੀ ਕਲਾਸ ਲਈ ਸੀ, ਉਸ ਦੇ ਵਿੱਚ ਵੀ ਇਹ ਕੁਐਸਚਨ ਆਏ ਹੋਏ ਆ, ਹਨਾ, ਤੁਹਾਨੂੰ ਬਾਰ-ਬਾਰ ਸਮਝਾਏ ਹੋਏ ਆ। ਤੁਸੀਂ ਅੱਗੇ ਵੀ ਆਉਂਗੇ, ਦੇਖੀ ਉਹ ਗੁਜਰਾਤ ਦਾ ਕੋਸਟ ਲਾਈਨ ਵਾਲਾ ਕੁਐਸਚਨ ਆਏਗਾ, ਹਨਾ, ਤੁਹਾਨੂੰ ਬਾਰ-ਬਾਰ ਕੁਐਸਚਨ ਉਹ ਸਮਝਾਇਆ ਮੈਂ ਤੁਹਾਨੂੰ, ਮਤਲਬ ਕਿ ਉਹ ਵੀ ਡਾਇਰੈਕਟ ਕੁਐਸਚਨ ਆਇਆ ਹੋਇਆ। ਅਗਲਾ ਪ੍ਰਸ਼ਨ, ਈ ਤਰੰਗ ਪ੍ਰਣਾਲੀ ਵਿਕਸਿਤ ਕਰਨ ਲਈ ਕਿਸ ਸੰਗਠਨ ਨੇ ਰੱਖਿਆ ਮੰਤਰਾਲੇ ਨਾਲ ਸਹਿਯੋਗ ਕੀਤਾ? ਈ ਤਰੰਗ ਪ੍ਰਣਾਲੀ ਨੂੰ ਵਿਕਸਿਤ ਕਰਨ ਲਈ BISAGN, ਠੀਕ ਆ, ਮਤਲਬ ਕਿ BISAGN, ਜਿਹਨੂੰ ਕਹਿੰਦੇ ਆ ਭਾਸ਼ਾ ਕਾਰਿਆ, ਬੀ ਦਾ ਮਤਲਬ ਭਾਸ਼ਾ ਕਾਰਿਆ, National Institute for Space Applications, ਹੈ ਨਾ, ਐਂਡ ਜੀਓ ਇਨਫੋਰਮੈਟਿਕਸ, ਠੀਕ ਆ। ਇਸ ਮਤਲਬ ਕਿ ਸੰਗਠਨ ਨੇ, ਇਹ ਆਰਗੇਨਾਈਜੇਸ਼ਨ, ਇਹ ਸੰਸਥਾ ਨੇ ਮਤਲਬ ਕਿ ਰੱਖਿਆ ਮੰਤਰਾਲੇ ਨਾਲ ਮਿਲ ਕੇ ਸਹਿਯੋਗ ਕੀਤਾ ਈ ਤਰੰਗ ਪ੍ਰਣਾਲੀ ਵਿਕਸਿਤ ਕਰਨ ਲਈ, ਠੀਕ ਆ। ਤੇ ਆਪਸ਼ਨ ਸੀ ਸੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਪਾਰਟੀਸ਼ਨ ਆਫ ਬੰਗਾਲ ਦੀ ਵੰਡ ਕਿਸ, ਮਤਲਬ ਕਿ ਬੰਗਾਲ ਦੀ ਵੰਡ 1905 ਦਾ ਐਲਾਨ ਭਾਰਤ ਦੇ ਕਿਸ ਬਰਤਾਨਵੀ ਵਾਇਸਰਾਏ ਨੇ ਕੀਤਾ ਸੀ? ਲਾਰਡ ਕਰਜ਼ਨ ਦੇ ਸਮੇਂ ਹੋਈ ਸੀ, ਠੀਕ ਆ, ਆਪਸ਼ਨ ਏ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਹੈਗਾ, ਹਾਲ ਹੀ ਵਿੱਚ ਅਰੇਨਾ ਆਰਈ ਦੇ ਅੰਕੜਿਆਂ 2025 ਦੇ ਅਨੁਸਾਰ ਕੁੱਲ ਸਥਾਪਿਤ ਨਵਿਆਉਣਯੋਗ ਊਰਜਾ, ਸੂਰਜੀ, ਹਵਾ, ਪਾਣੀ, ਬਿਜਲੀ ਸਮੇਤ ਜਿੰਨੀ ਵੀ ਤਰ੍ਹਾਂ ਦੀ ਨਵਿਆਉਣਯੋਗ ਊਰਜਾ, ਮਤਲਬ ਰੀਨਿਊਏਬਲ ਐਨਰਜੀ, ਜਿਹੜੀ ਆਪਾਂ ਨੂੰ ਸੂਰਜ ਦੇ ਨਾਲ ਬਣਦੀ ਆ, ਸੋਲਰ ਪੈਨਲ ਰਾਹੀਂ, ਹਵਾ ਦੇ ਨਾਲ, ਵਿੰਡ ਮਿੱਲਾਂ ਰਾਹੀਂ ਬਣਦੀ ਆ ਅਤੇ ਬਿਜਲੀ ਦੇ ਨਾਲ ਬਣਦੀ ਆ, ਠੀਕ ਹੈ, ਹਾਈਡਰੋਜਨ ਦੇ ਨਾਲ, ਠੀਕ ਆ। ਸਮਰੱਥਾ ਦੇ ਮਾਮਲੇ ਵਿੱਚ ਭਾਰਤ ਦਾ ਵਿਸ਼ਵ ਵਿਆਪੀ ਦਰਜਾ ਕੀ ਹੈ? ਵੀ ਜਿਹੜੀ ਇਹ ਐਨਰਜੀ ਬਣਦੀ ਆ, ਰੀਨਿਊਏਬਲ ਐਨਰਜੀ, ਇਹਦੇ ਵਿੱਚ ਭਾਰਤ ਦਾ ਦਰਜਾ ਕੀ ਆ? ਤੀਜਾ ਦਰਜਾ, ਆਪਸ਼ਨ ਬੀ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਆਪਸ਼ਨ ਬੀ ਤਾਂ ਇਸ ਦਾ ਉੱਤਰ। ਅਗਲੇ ਪ੍ਰਸ਼ਨ, National Centre for Polar and Ocean Research Antarctica ਅਤੇ ਆਰਕਟਿਕ ਲਈ ਭਾਰਤ ਦੇ ਮਿਸ਼ਨ ਲਈ ਨੋਡਲ ਏਜੰਸੀ ਕਿਸ ਰਾਜ ਵਿੱਚ ਸਥਿਤ ਹੈ? ਗੋਆ ਦੇ ਵਿੱਚ ਸਥਿਤ ਹੈ, ਆਪਸ਼ਨ ਬੀ ਇਸ ਦਾ ਉੱਤਰ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। Grand Slam tennis tournament 2025 Australian Open ਵਿੱਚ ਪੁਰਸ਼ ਸਿੰਗਲਜ਼ ਸ਼੍ਰੇਣੀ ਵਿੱਚ ਕੌਣ ਚੈਂਪੀਅਨ ਬਣ ਕੇ ਉੱਭਰਿਆ? ਕੌਣ ਉਤਰਿਆ ਸੀ? ਜੈਨਿਕ ਸਿਨਰ। ਤੁਸੀਂ ਆਪਣਾ ਦੇਖ ਸਕਦੇ ਹੋ, ਇਟਲੀ ਦਾ ਜੈਨਿਕ ਸਿਨਰ। ਮਤਲਬ ਜਿਹੜੀ ਸਪੋਰਟਸ ਕਰੰਟ ਅਫੇਅਰ ਦੀਆਂ ਦੋ ਕਲਾਸਾਂ ਲਗਾਈਆਂ ਹੋਈਆਂ, ਤੁਸੀਂ ਉਸ ਨੂੰ ਚੰਗੀ ਤਰ੍ਹਾਂ ਦੇਖ ਸਕਦੇ ਹੋ, ਉਸ ਦੇ ਵਿੱਚ ਡਾਇਰੈਕਟ ਕੁਐਸਚਨ ਆਇਆ ਹੋਇਆ ਹੈ, ਠੀਕ ਆ। ਉਸ ਦੇ ਵਿੱਚ ਆਪਾਂ ਡਾਇਰੈਕਟ ਇਹ ਕੁਐਸਚਨ ਪਾਇਆ ਹੋਇਆ ਜੈਨਿਕ ਸਿਨਰ ਵਾਲਾ, ਠੀਕ ਆ। ਆਪਣੇ ਸਪੋਰਟਸ ਦੀ ਕਰੰਟ ਅਫੇਅਰ ਦੀ ਕਲਾਸ ਜਿਨ੍ਹਾਂ ਨੇ ਪੜ੍ਹਿਆ, ਉਹ ਤਾਂ ਆਨਸਰ ਸਹੀ ਕਰਕੇ ਆਏ ਹੋਣਗੇ। ਅਗਲਾ ਪ੍ਰਸ਼ਨ, WHO ਦੁਆਰਾ ਹਾਲ ਹੀ 2025 ਵਿੱਚ ਕਿਸ ਭਾਰਤੀ ਖਾਂਸੀ ਦੀ ਦਵਾਈ ਨੂੰ ਘਟੀਆ ਮਿਆਰ ਵਜੋਂ ਫਲੈਗ ਕੀਤਾ ਗਿਆ? ਮਤਲਬ ਜਿਹੜੇ ਦੇ ਵਿੱਚ ਅਡਲਟਰੇਟਡ ਕੰਟੈਂਟ, ਮਤਲਬ ਕੁਛ ਮਿਕਸਚਰ ਆਉਣ ਲੱਗ ਗਿਆ ਦਵਾਈ ਦੇ ਵਿੱਚ, ਖੰਘ ਦੀ ਦਵਾਈ ਦਾ ਉਹ ਪੁੱਛਿਆ ਗਿਆ ਕਿਹੜੀ ਦਵਾਈ ਦੇ ਵਿੱਚ ਮਿਕਸਚਰ ਆਉਣ ਕਰਕੇ ਉਸ ਨੂੰ ਘਟੀਆ ਮਿਆਰ ਵਜੋਂ ਫਲੈਗ ਕਰਤਾ WHO ਨੇ ਹਾਲ ਹੀ ਵਿੱਚ, ਅਤੇ ਉਹ ਹੈਗੀ ਹੈ ਕੋਲਡਰਿਫ ਦਵਾਈ, ਆਪਸ਼ਨ ਬੀ ਉੱਤਰ ਆ, ਕੋਲਡਰਿਫ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਆਪਾਂ।
ਇਹਨਾਂ ਵਿੱਚੋਂ ਕਿਹੜੀ ਬੁਨਿਆਦੀ ਇਕਾਈ ਹੈ ਜੋ ਸਾਰੀਆਂ ਜੀਵਨ ਪ੍ਰਕਿਰਿਆਵਾਂ ਨੂੰ ਸੁਤੰਤਰ ਤੌਰ 'ਤੇ ਪੂਰਾ ਕਰ ਸਕਦੀ ਹੈ? ਸੈੱਲ। ਸੈੱਲ ਸਾਰੀਆਂ ਜੀਵਨ ਪ੍ਰਕਿਰਿਆਵਾਂ ਨੂੰ ਸੁਤੰਤਰ ਤੌਰ 'ਤੇ ਪੂਰਾ ਕਰ ਸਕਦੀ ਹੈ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, ਨਵੀਨ ਅਤੇ ਨਵੀਨੀਕਰਨ ਊਰਜਾ ਮੰਤਰਾਲਾ MNRE, ministry of ਮਤਲਬ ਕਿ ਨਿਊ ਐਂਡ ਰੀਨਿਊਏਬਲ ਐਨਰਜੀ ਵਾਲਾ ਜਿਹੜਾ, ਠੀਕ ਆ, 2025 ਵਿੱਚ ਨਵੀਂ ਦਿੱਲੀ ਵਿਖੇ ਕਿਸ ਅੰਤਰਰਾਸ਼ਟਰੀ ਕਾਨਫਰੰਸ ਦੇ ਤੀਜੇ ਸੰਸਕਰਨ ਦੀ ਮੇਜ਼ਬਾਨੀ ਕਰਨ ਲਈ ਤਿਆਰ ਹੈ? ਕਿਸ ਦਾ ਤੀਜਾ ਸੰਸਕਰਨ ਦੀ ਮੇਜ਼ਬਾਨੀ ਤਿਆਰ ਕਰਨ ਲਈ ਤਿਆਰ ਹੈ? ਗ੍ਰੀਨ ਹਾਈਡਰੋਜਨ ਅਤੇ ਅੰਤਰਰਾਸ਼ਟਰੀ ਕਾਨਫਰੰਸ ਲਈ, ਠੀਕ ਆ। ਗ੍ਰੀਨ ਹਾਈਡਰੋਜਨ ਤੇ ਅੰਤਰਰਾਸ਼ਟਰੀ ਕਾਨਫਰੰਸ ਲਈ, ਜਿਹੜੀ ਗ੍ਰੀਨ ਹਾਈਡਰੋਜਨ ਆ, ਮਤਲਬ ਕਿ ਉਸ ਦੇ ਉੱਤੇ ਅੰਤਰਰਾਸ਼ਟਰੀ ਕਾਨਫਰੰਸ ਲਈ ਇਹ ਮਤਲਬ ਕਿ ਤੀਜੀ ਸੰਸਕਰਨ ਦੀ ਮੇਜ਼ਬਾਨੀ ਕਰਨ ਲਈ ਤਿਆਰ ਆ Ministry of New and Renewable Energy, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਇਹ ਕਰੰਟ ਅਫੇਅਰ ਦਾ ਪ੍ਰਸ਼ਨ ਸੀ ਇਹ ਵੀ, ਠੀਕ ਆ। ਨੇਪਾਲ ਵਿੱਚ ਹਾਲ ਹੀ ਵਿੱਚ ਸਤੰਬਰ 2025 ਹੋਏ ਜੈਨ ਜੀ ਵਿਰੋਧ ਪ੍ਰਦਰਸ਼ਨ ਮੁੱਖ ਤੌਰ 'ਤੇ ਇਹਨਾਂ ਕਰਕੇ ਸ਼ੁਰੂ ਹੋਏ ਸਨ। ਜੈਨ ਜੀ ਦੇ ਜਿਹੜੇ ਵਿਰੋਧ ਪ੍ਰਦਰਸ਼ਨ ਮਤਲਬ ਕਿ ਕਿਹਨਾਂ ਕਰਕੇ ਸ਼ੁਰੂ ਹੋਏ ਸੀ? ਸੋਸ਼ਲ ਮੀਡੀਆ ਪਲੇਟਫਾਰਮਾਂ ਉੱਤੇ ਦੇਸ਼ ਵਿਆਪੀ ਪਾਬੰਦੀ ਲਗਾਤੀ ਦੀ, ਠੀਕ ਆ। ਜਿਹੜਾ 2025 ਦੇ ਵਿੱਚ ਜੈਨ ਜੀ ਦਾ ਵਿਰੋਧ ਪ੍ਰਦਰਸ਼ਨ ਮੁੱਖ ਤੌਰ 'ਤੇ ਮਤਲਬ ਕਿ ਸੋਸ਼ਲ ਮੀਡੀਆ ਪਲੇਟਫਾਰਮਾਂ ਦੇ ਉੱਤੇ ਜਿਹੜੀ ਪਾਬੰਦੀ ਲਗਾਤੀ ਤੀ, ਹੈ ਨਾ। ਸੋਸ਼ਲ ਮੀਡੀਆ ਦੇ ਉੱਤੇ ਗਾਹ ਪੈਣ ਲੱਗ ਗਿਆ ਸੀ ਨੇਤਾਵਾਂ ਬਾਰੇ, ਹੈ ਨਾ, ਵੀ ਉਹਨਾਂ ਨੇ ਕਿੰਨਾ ਕੁਛ ਮਤਲਬ ਕਿ ਦੱਬ ਲਿਆ, ਹੈ ਨਾ, ਮਤਲਬ ਕਿੰਨਾ ਕਰਪਸ਼ਨ ਕਰਦੇ ਆ, ਕਿੰਨੇ ਕਰਪਟ ਹੋ ਰਹੇ ਆ, ਹੈ ਨਾ। ਫਿਰ ਅਵੇਅਰਨੈਸ ਵਧਣ ਲੱਗ ਗਈ ਸੀ ਸੋਸ਼ਲ ਮੀਡੀਆ 'ਤੇ। ਅਵੇਅਰਨੈਸ ਵਧਣ ਕਰਕੇ ਫਿਰ ਮਤਲਬ ਕਿ ਮੰਤਰਾਲਿਆਂ ਨੂੰ ਲੱਗਿਆ ਨੇਪਾਲ ਦੇ ਵਿੱਚ ਕਿ ਇਹ ਸਾਡੇ ਲਈ ਖਤਰਾ। ਉਹਨਾਂ ਨੇ ਸੋਸ਼ਲ ਮੀਡੀਆ ਦੇ ਪਲੇਟਫਾਰਮਾਂ ਉੱਤੇ ਦੇਸ਼ ਵਿਆਪੀ ਪਾਬੰਦੀ ਲਗਾਤੀ ਦੀ। ਇਸ ਕਰਕੇ ਫਿਰ ਬਹੁਤ ਜ਼ਿਆਦਾ ਵਿਰੋਧ ਪ੍ਰਦਰਸ਼ਨ ਦੇਖਿਆ ਗਿਆ ਸੀ ਨੇਪਾਲ ਦੇ ਵਿੱਚ, ਠੀਕ ਆ, ਜੈਨ ਜਨਰੇਸ਼ਨ ਵੱਲੋਂ, ਜੈਨ ਜ਼ੈਡ ਜਨਰੇਸ਼ਨ ਵੱਲੋਂ। ਅਗਲਾ ਪ੍ਰਸ਼ਨ, ਕਿਸ ਧਾਰਾ ਨੂੰ ਭਾਰਤੀ ਸੰਵਿਧਾਨ ਦਾ ਦਿਲ ਅਤੇ ਆਤਮਾ ਕਿਹਾ ਜਾਂਦਾ ਹੈ? ਧਾਰਾ 32 ਨੂੰ, ਆਰਟੀਕਲ 32 ਨੂੰ heart and soul of Constitution ਕਿਹਾ ਜਾਂਦਾ। ਆਪਸ਼ਨ ਸੀ ਉੱਤਰ ਆ, ਠੀਕ ਆ, ਯਾਦ ਰੱਖਣਾ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਧਰਤੀ ਦੇ ਵਾਯੂਮੰਡਲ ਦੀ ਕਿਹੜੀ ਪਰਤ ਵਿੱਚ ਸੁਰੱਖਿਆਤਮਕ ਓਜ਼ਨ, ਜਿਸ ਨੂੰ ਆਮ ਤੌਰ ਤੇ ਚੰਗਾ ਓਜ਼ਨ ਕਿਹਾ ਜਾਂਦਾ ਹੈ, ਮੁੱਖ ਤੌਰ ਤੇ ਕੇਂਦਰਿਤ ਹੈ? ਕਿਹੜੀ ਹੈ? ਸਟ੍ਰੈਟੋਸਫੀਅਰ ਦੇ ਵਿੱਚ ਹੁੰਦੀ ਹੈ ਓਜ਼ਨ ਪਰਤ। ਜਿਹੜੀ ਓਜ਼ਨ ਪਰਤ ਆਪਾਂ ਨੂੰ ਸੂਰਜ ਦੀਆਂ ਕਿਰਨਾਂ ਤੋਂ ਬਚਾਉਂਦੀ ਹੈ। ਇਹ ਵੀ ਤੁਹਾਨੂੰ ਕੁਐਸਚਨ ਮੈਂ ਪੜ੍ਹਾਇਆ ਹੋਇਆ ਹੈ, ਠੀਕ ਆ। ਆਹ ਜਿਹੜਾ ਆਹ ਤਾਂ ਬਹੁਤ ਵਾਰੀ ਕੁਐਸਚਨ ਤੁਹਾਨੂੰ ਪੜ੍ਹਾਇਆ ਹੋਇਆ, ਠੀਕ ਆ। ਤੁਸੀਂ ਦੇਖ ਸਕਦੇ ਹੋ, ਪਤਾ ਨਹੀਂ ਕਿੰਨੇ ਕੁ ਮੌਕ ਟੈਸਟਾਂ 'ਚ ਕਿੰਨੀ ਵਾਰੀ ਪੈ ਚੁੱਕਿਆ ਕੁਐਸਚਨ। ਕਈ ਵਾਰੀ ਤਾਂ ਮੈਨੂੰ ਹਟਾਉਣਾ ਪਿਆ ਕੁਐਸਚਨ ਵੀ ਵਾਰ-ਵਾਰ ਬੱਚੇ ਕਹਿਣਗੇ ਇਹੀ ਕੁਐਸਚਨ ਕਿਉਂ ਰਿਪੀਟ ਹੋ ਰਿਹਾ, ਠੀਕ ਆ। ਆਹ ਵੀ ਤੁਹਾਨੂੰ ਕੁਐਸਚਨ ਪੜ੍ਹਾਇਆ, ਤੁਸੀਂ ਆਪਣੇ ਮੌਕ ਟੈਸਟ ਚੈੱਕ ਕਰਕੇ ਦੇਖ ਲਿਓ, ਠੀਕ ਆ। ਸਟ੍ਰੈਟੋਸਫੀਅਰ ਦੇ ਵਿੱਚ ਓਜ਼ਨ ਪਰਤ, ਜਿਸ ਨਾਲ ਮਤਲਬ ਕਿ ਧਰਤੀ ਦਾ ਬਚਾਅ ਹੁੰਦਾ ਸੂਰਜ ਦੀਆਂ ਮਤਲਬ ਹਾਨੀਕਾਰਕ ਕਿਰਨਾਂ ਤੋਂ, ਠੀਕ ਆ। ਹਾਨੀਕਾਰਕ ਕਿਰਨਾਂ ਧਰਤੀ 'ਤੇ ਪਹੁੰਚਣ ਤੋਂ ਰੋਕਦੀ ਆ ਓਜ਼ਨ ਪਰਤ, ਠੀਕ ਆ। ਉਹ ਸਟ੍ਰੈਟੋਸਫੀਅਰ ਲੇਅਰ ਦੇ ਵਿੱਚ ਆ, ਧਰਤੀ ਦੇ ਵਿੱਚ ਪਾਈ ਜਾਂਦੀ। ਅਗਲਾ ਪ੍ਰਸ਼ਨ, ਕਿਸ ਮੰਤਰਾਲੇ ਨੇ ਰਾਸ਼ਟਰੀ ਯੁਵਾ ਸੰਸਦ ਯੋਜਨਾ 2.0 ਸ਼ੁਰੂ ਕੀਤੀ ਸੀ? ਇਹ ਹੈਗਾ ਸੰਸਦੀ ਮਾਮਲਿਆਂ ਦਾ ਮੰਤਰਾਲਾ, ਮਿਨਿਸਟਰੀ ਆਫ ਪਾਰਲੀਮੈਂਟ ਅਫੇਅਰ, ਯਾਨੀ ਕਿ ਸੰਸਦੀ ਮਾਮਲਿਆਂ ਦੇ ਮੰਤਰਾਲੇ ਨੇ ਇਹ ਯੋਜਨਾ ਸ਼ੁਰੂ ਕੀਤੀ ਸੀ। ਕਿਹੜੀ ਯੋਜਨਾ ਸੀ? ਰਾਸ਼ਟਰੀ ਯੁਵਾ ਸੰਸਦ ਯੋਜਨਾ, ਠੀਕ ਆ।
ਯੰਗ ਜਨਰੇਸ਼ਨ ਲਈ, ਯੁਵਾ ਜਨਰੇਸ਼ਨ ਲਈ ਵੀ ਸੰਸਦ ਯੋਜਨਾ ਲੈ ਕੇ ਆਉਣੀ, ਠੀਕ ਆ। ਅਗਲਾ ਪ੍ਰਸ਼ਨ, ਕ੍ਰਿਸਮਸ ਟਾਪੂ ਇੱਕ ਆਸਟ੍ਰੇਲੀਆ ਖੇਤਰ ਕਿਸ ਮਹਾਸਾਗਰ ਵਿੱਚ ਸਥਿਤ ਹੈ? ਇਹ ਹੈਗਾ ਹਿੰਦ ਮਹਾਸਾਗਰ ਦੇ ਵਿੱਚ, ਠੀਕ ਆ। ਹਿੰਦ ਮਹਾਸਾਗਰ ਦੇ ਵਿੱਚ ਸਥਿਤ ਹੈ। ਕ੍ਰਿਸਮਸ ਟਾਪੂ ਇੱਕ ਆਸਟ੍ਰੇਲੀਆ ਖੇਤਰ ਹੈ ਜੋ ਕਿਸ ਮਹਾਸਾਗਰ ਵਿੱਚ ਸਥਿਤ ਹੈ? ਹਿੰਦ ਮਹਾਸਾਗਰ ਦੇ ਵਿੱਚ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਭਾਰਤੀ ਸੰਸਦ ਵਿੱਚ ਪ੍ਰਸ਼ਨ ਕਾਲ ਕਿਸ ਲਈ ਰੱਖਿਆ ਜਾਂਦਾ? ਪ੍ਰਸ਼ਨ ਕਾਲ ਜਿਸ ਦੇ ਵਿੱਚ ਸਵਾਲਾਂ ਬਾਰੇ ਪੁੱਛਗਿੱਛ ਹੁੰਦੀ ਹੈ, ਠੀਕ ਆ। ਮੰਤਰੀਆਂ ਨੂੰ ਉਹਨਾਂ ਦੇ ਮੰਤਰਾਲਿਆਂ ਬਾਰੇ ਸਵਾਲ ਪੁੱਛਣ ਲਈ, ਸੰਸਦ ਮੈਂਬਰ ਨੂੰ ਆਗਿਆ ਦੇਣ ਲਈ, ਠੀਕ ਆ। ਇਹ ਹੁੰਦਾ ਹੈ ਕੁਐਸਚਨ ਆਰ, ਠੀਕ ਆ। ਇਹ ਆਪਸ਼ਨ ਬੀ ਉੱਤਰ ਹੈ ਇਸ ਦਾ, ਯਾਦ ਰੱਖਣਾ, ਠੀਕ ਆ। ਤੇ ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, ਭਾਰਤੀ ਸੰਵਿਧਾਨ ਦੀ ਧਾਰਾ 21 ਏ ਜੋ 6 ਤੋਂ 14 ਸਾਲ ਦੀ ਉਮਰ ਦੇ ਬੱਚਿਆਂ ਲਈ ਮੁਫਤ ਅਤੇ ਲਾਜ਼ਮੀ ਸਿੱਖਿਆ ਦਾ ਹੁਕਮ ਦਿੰਦੀ ਹੈ, ਕਿਸ ਕਾਨੂੰਨ ਰਾਹੀਂ ਲਾਗੂ ਕੀਤਾ ਗਿਆ ਸੀ? ਇਹ ਸਿੱਖਿਆ ਦਾ ਅਧਿਕਾਰ ਐਕਟ 2009 ਰਾਹੀਂ ਲਾਗੂ ਕੀਤਾ ਗਿਆ ਸੀ। ਤੁਹਾਨੂੰ ਦੱਸਿਆ ਸੀ ਕਿ ਆਰਟੀਕਲ 21 ਏ ਤਾਂ ਮੈਂ ਤੁਹਾਨੂੰ ਬਹੁਤ ਵਾਰੀ ਪੜ੍ਹਾਇਆ ਕਿ ਰਾਈਟ ਟੂ ਐਜੂਕੇਸ਼ਨ ਇਸ ਦੇ ਵਿੱਚ ਆਉਂਦਾ, ਸਿੱਖਿਆ ਦਾ ਅਧਿਕਾਰ ਐਕਟ ਆਉਂਦਾ 2009, ਠੀਕ ਆ। ਤੇ ਇਸ ਦੇ ਵਿੱਚ 6 ਤੋਂ 14 ਸਾਲ ਦੇ ਬੱਚਿਆਂ ਨੂੰ ਪੜ੍ਹਾਈ ਲਾਜ਼ਮੀ ਕਰ ਦਿੱਤੀ ਸੀ, ਠੀਕ ਆ, ਮੁਫਤ ਤੇ ਲਾਜ਼ਮੀ ਕਰ ਦਿੱਤੀ ਸੀ, ਠੀਕ ਆ। ਤਾਂ ਕਰਕੇ ਆਪਸ਼ਨ ਏ ਇਸ ਦਾ ਉੱਤਰ ਆ, ਠੀਕ ਆ। ਅਗਲੇ ਪ੍ਰਸ਼ਨ ਤੇ ਚੱਲਦੇ ਹਾਂ। ਕਿਹੜੀ ਭਾਰਤੀ ਰਾਜ ਕੋਲ ਸਭ ਤੋਂ ਲੰਬਾ ਤੱਟੀ ਖੇਤਰ ਹੈ? ਇੰਨਾ ਕੁ ਜ਼ਿਆਦਾ ਤੁਹਾਨੂੰ ਪੜ੍ਹਾ ਚੁੱਕੇ ਹਾਂ ਕੁਐਸਚਨ, ਬਹੁਤ ਜ਼ਿਆਦਾ। ਪਹਿਲਾਂ ਤਾਂ ਤੁਹਾਨੂੰ ਇਹ ਦੱਸਦਾ ਰਿਹਾ ਵੀ ਟੋਟਲ ਲੰਬਾਈ 7516 ਹੈ, ਠੀਕ ਆ, 7500 ਪਲੱਸ ਆ, ਮਤਲਬ ਕਿ 7500 ਪਲੱਸ ਹੀ ਕਹਿੰਦਾ ਸੀ ਮੈਂ, ਹੈ ਨਾ, ਮੌਕ ਟੈਸਟਾਂ ਉਹਦੇ ਵਿੱਚ, ਮੌਕ ਟੈਸਟਾਂ 'ਚ। ਫਿਰ ਤੁਹਾਨੂੰ ਇਹ ਵੀ ਦੱਸਦਾ ਸੀ ਗੁਜਰਾਤ ਇੱਕ ਇੱਦਾਂ ਦੀ ਸਟੇਟ ਆ ਜਿਹਦੀ ਕੋਸਟ ਲਾਈਨ ਆ, ਮਤਲਬ ਜਿਹਦੀ ਤੱਟ ਰੇਖਾ ਸਾਰਿਆਂ ਨਾਲੋਂ ਜ਼ਿਆਦਾ ਸਮੁੰਦਰ ਦੇ ਨਾਲ ਨਾਲ, ਠੀਕ ਆ, ਤੱਟ ਰੇਖਾ ਜ਼ਿਆਦਾ ਹੈ ਤਾਂ ਗੁਜਰਾਤ ਦੀ। ਇਹ ਕੁਐਸਚਨ ਤਾਂ ਬਹੁਤ ਵਾਰੀ ਪਤਾ ਨਹੀਂ ਮਤਲਬ ਕਿ ਰੱਬ ਹੀ ਐਟੋਮੈਟਿਕਲੀ ਮੂੰਹ ਦੇ ਵਿੱਚ ਲਿਖਿਆ ਆਉਂਦਾ, ਹੈ ਨਾ, ਉਹ ਕੁਐਸਚਨ ਨੂੰ ਵਾਰ-ਵਾਰ, ਹੈ ਨਾ। ਤਿੰਨ ਚਾਰ ਕੁਐਸਚਨ ਤਾਂ ਇੱਦਾਂ ਮੈਂ ਤੁਹਾਨੂੰ ਵਾਰ-ਵਾਰ ਪੜ੍ਹਾਏ ਹੋਏ ਆ ਨਾ ਵੀ ਮੈਨੂੰ ਐਂ ਲੱਗ ਰਿਹਾ ਵੀ ਬਹੁਤ ਜ਼ਿਆਦਾ ਕੌਨਫੀਡੈਂਸ ਇੱਕ ਲਿਖੇ ਦਾ ਆਉਂਦਾ ਹੈ ਨਾ, ਦੇਖ ਕੇ ਵੀ ਹਾਂ ਡਾਇਰੈਕਟ ਕੁਐਸਚਨ ਆਏ ਹੋਏ ਆ, ਹੈ ਨਾ। ਅਤੇ ਅਗਲਾ ਪ੍ਰਸ਼ਨ, ਮੈਗਨੋਟ ਲਾਈਨ ਕਿਹੜੇ ਦੇਸ਼ਾਂ ਦੀ ਸਰਹੱਦ 'ਤੇ ਬਣਾਈ ਗਈ ਸੀ? ਫਰਾਂਸ ਅਤੇ ਜਰਮਨੀ ਦੇ ਦੇਸ਼ਾਂ ਦੀ ਸਰਹੱਦ 'ਤੇ ਬਣਾਈ ਗਈ ਮੈਗਨੋਟ ਲਾਈਨ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, ਇਹਨਾਂ ਵਿੱਚੋਂ ਕਿਸ ਰਚਨਾ ਨੇ 2025 ਵਿੱਚ ਅੰਗਰੇਜ਼ੀ ਭਾਸ਼ਾ ਸ਼੍ਰੇਣੀ ਵਿੱਚ ਸਾਹਿਤ ਅਕੈਡਮੀ ਯੁਵਾ ਪੁਰਸਕਾਰ ਜਿੱਤਿਆ? ਇਹਦੇ ਵਿੱਚ ਹੈਗਾ Siddhartha the boy who became the Buddha, ਠੀਕ ਆ। ਇਸ ਨੇ ਅੰਗਰੇਜ਼ੀ ਭਾਸ਼ਾ ਸ਼੍ਰੇਣੀ ਵਿੱਚ ਸਾਹਿਤ ਅਕੈਡਮੀ ਯੁਵਾ ਪੁਰਸਕਾਰ ਜਿੱਤਿਆ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, ਦਾਦਾ ਸਾਹਿਬ ਫਾਲਕੇ ਪੁਰਸਕਾਰ 2025 ਪ੍ਰਾਪਤ ਕਰਨ ਵਾਲਾ ਕਰਤਾ ਮੋਹਨ ਲਾਲ ਮੁੱਖ ਤੌਰ 'ਤੇ ਕਿਸ ਖੇਤਰੀ ਫਿਲਮ ਉਦਯੋਗ ਨਾਲ ਜੁੜਿਆ ਹੋਇਆ ਹੈ? ਕਿਸ ਖੇਤਰੀ ਫਿਲਮ ਉਦਯੋਗ ਨਾਲ ਜੁੜਿਆ ਹੋਇਆ ਹੈ? ਮਲਿਆਲਮ ਸਿਨੇਮਾ ਨਾਲ, ਠੀਕ ਆ, ਮਲਿਆਲਮ ਸਿਨੇਮਾ ਨਾਲ। ਅਤੇ ਅਗਲਾ ਪ੍ਰਸ਼ਨ ਬਹੁਤ ਹੀ ਸੌਖਾ, ਨਿਆਣਿਆਂ ਵਾਲਾ ਪ੍ਰਸ਼ਨ ਹੈ ਜਮਾਂ ਹੀ। ਪੰਜਾਬ ਭਾਰਤ ਦਾ ਲਗਭਗ ਕਿੰਨਾ ਭੂਗੋਲਿਕ ਖੇਤਰ ਘੇਰਦਾ ਹੈ? 50,362 ਵਰਗ ਕਿਲੋਮੀਟਰ, ਠੀਕ ਆ, 50,362 ਵਰਗ ਕਿਲੋਮੀਟਰ ਘੇਰਦਾ ਹੈ, ਠੀਕ ਆ। ਅਗਲੇ ਪ੍ਰਸ਼ਨਾਂ 'ਤੇ ਚੱਲਦੇ ਹਾਂ। ਅਗਲੇ ਪੰਜਾਬ ਹਿਸਟਰੀ ਐਂਡ ਕਲਚਰ ਦੇ ਪ੍ਰਸ਼ਨ। ਇਹ ਤਾਂ ਇੱਕ ਮਤਲਬ ਕਿ ਨਾ ਪੁਰਾਣੇ ਪੇਪਰਾਂ ਦੇ ਕੁਐਸਚਨ ਰਿਪੀਟ ਹੋਏ ਹੋਏ ਆ ਲਗਭਗ ਜਿਹੜੇ ਪੰਜਾਬ ਹਿਸਟਰੀ ਐਂਡ ਕਲਚਰ ਦੇ, ਠੀਕ ਆ। 21 ਦਸੰਬਰ ਨੂੰ ਪੇਪਰ ਸੀਨੀਅਰ ਅਸਿਸਟੈਂਟ ਦੇ ਪੇਪਰ ਦੇ ਵਿੱਚ ਵੀ ਇਹ ਕੁਐਸਚਨ ਪਾਇਆ ਹੋਇਆ ਸੀ ਉਹਨਾਂ ਨੇ। ਦੁੱਲਾ ਭੱਟੀ ਪੰਜਾਬ ਦਾ ਲੋਕ ਨਾਇਕ ਹੈ, ਉਸ ਨੂੰ ਡੈਸ਼ ਦੀ ਮਾਲੀਆ ਨੀਤੀ ਦੇ ਵਿਰੁੱਧ ਬਗਾਵਤ ਸੀ।
ਕਿਸ ਦੀ ਮਾਲੀਆ ਨੀਤੀ ਦੇ? ਮਤਲਬ ਅਕਬਰ ਦੀ। ਇਹ ਤਾਂ ਮੈਂ ਕਹਿੰਦਾ ਰੱਟ ਲਓ ਤੁਸੀਂ, ਹੁਣ ਵੀ ਮੈਂ ਤੁਹਾਨੂੰ ਕਹਿਣਾ, ਅੱਗੇ ਵੀ ਪਤਾ ਨਹੀਂ ਕਿੰਨੇ ਕੁ ਪੇਪਰਾਂ ਦੇ ਵਿੱਚ ਆਉਣਾ ਇਹ ਕੁਐਸਚਨ, ਯਾਦ ਕਰ ਲਓ ਚੰਗੀ ਤਰ੍ਹਾਂ। ਅਕਬਰ ਦੇ ਸਮੇਂ ਦੁੱਲਾ ਭੱਟੀ, ਠੀਕ ਆ, ਉਸ ਦੀ ਮਾਲੀਆ ਨੀਤੀ ਦੇ ਵਿਰੁੱਧ ਬਗਾਵਤ ਕਰਦਾ ਸੀ ਦੁੱਲਾ ਭੱਟੀ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕੌਣ ਹੀਰ ਦੀ ਮਸ਼ਹੂਰ ਕਹਾਣੀ ਦਾ ਲੇਖਕ ਹੈ? ਇੰਨਾ ਕੁ ਜ਼ਿਆਦਾ ਤੁਹਾਨੂੰ ਮੌਕ ਟੈਸਟਾਂ 'ਚ ਵੀ ਮੈਂ ਪੜ੍ਹਾਇਆ, ਊਂ ਵੀ ਪੜ੍ਹਾਇਆ, ਤੁਸੀਂ ਆਪਣੀਆਂ ਪੀੜ੍ਹੀ ਆਪਾਂ ਪੁਰਾਣੇ ਦੇਖ ਸਕਦੇ ਹੋ, ਮੇਰੀ ਵੀਡੀਓ ਚੱਕ ਕੇ ਦੇਖ ਲਓ, ਉਸ ਦੇ ਵਿੱਚ ਆਏਗਾ ਇਹ, ਠੀਕ ਆ। ਵਾਰਿਸ ਸ਼ਾਹ ਮਤਲਬ ਕਿ, ਠੀਕ ਆ, ਵਾਰਿਸ ਸ਼ਾਹ ਨੇ ਹੀਰ ਲਿਖੀ ਹੋਈ ਆ, ਠੀਕ ਆ। ਤੇ ਆਪਸ਼ਨ ਡੀ ਹੈ ਇਸ ਦਾ ਉੱਤਰ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲਾ ਪ੍ਰਸ਼ਨ, ਹੇਠ ਲਿਖਿਆਂ ਵਿੱਚੋਂ ਕੌਣ ਜੰਗਨਾਮਾ ਦਾ ਲੇਖਕ ਹੈ? ਕਾਜੀ ਨੂਰ ਮੁਹੰਮਦ। ਕਾਜੀ ਨੂਰ ਮੁਹੰਮਦ ਜੰਗਨਾਮਾ ਦਾ ਲੇਖਕ ਹੈ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਈਸਟ ਇੰਡੀਆ ਕੰਪਨੀ ਅਤੇ ਮਹਾਰਾਜਾ ਰਣਜੀਤ ਸਿੰਘ ਦੁਆਰਾ ਅੰਮ੍ਰਿਤਸਰ ਦੀ ਸੰਧੀ ਉੱਤੇ ਕਦੋਂ ਦਸਤਖਤ ਕੀਤੇ ਗਏ ਸਨ? ਕਦੋਂ ਦਸਤਖਤ ਕੀਤੇ ਗਏ ਸੀ? 1809 ਦੇ ਵਿੱਚ, ਠੀਕ ਆ। ਈਸਟ ਇੰਡੀਆ ਕੰਪਨੀ ਅਤੇ ਮਹਾਰਾਜਾ ਰਣਜੀਤ ਸਿੰਘ ਦੁਆਰਾ ਅੰਮ੍ਰਿਤਸਰ ਸੰਧੀ ਦੇ 1809 ਦੇ ਵਿੱਚ ਦਸਤਖਤ ਕੀਤੇ ਗਏ ਸੀ, ਠੀਕ ਆ। ਬਹੁਤ ਹੀ ਸੌਖੇ ਜਿਹੇ ਸਵਾਲ ਆ ਜਮਾਂ ਹੀ, ਹੈ ਨਾ। ਮਹਾਰਾਜਾ ਰਣਜੀਤ ਸਿੰਘ ਦੇ ਕਿਸ ਪੁੱਤਰ ਨੂੰ ਅੰਗਰੇਜ਼ ਇੰਗਲੈਂਡ ਲੈ ਗਏ ਸਨ? ਅੰਗਰੇਜ਼ ਦਲੀਪ ਸਿੰਘ ਜੀ ਨੂੰ, ਸਭ ਤੋਂ ਛੋਟਾ ਪੁੱਤਰ ਮੈਂ ਤੁਹਾਨੂੰ ਦੱਸਿਆ। ਉਸ ਤੋਂ ਬਾਅਦ 1849 ਦੇ ਬਾਅਦ ਕਬਜ਼ਾ ਕਰ ਲਿਆ ਸੀ ਪੰਜਾਬ ਨੂੰ ਅੰਗਰੇਜ਼ਾਂ ਨੇ, ਆਪਣੇ ਸ਼ਾਸਨ ਵਿੱਚ ਮਿਲਾ ਲਿਆ ਸੀ। ਦਲੀਪ ਸਿੰਘ ਸੀ ਉਹਨਾਂ ਦਾ ਛੋਟਾ ਸਭ ਤੋਂ ਪੁੱਤਰ, ਜੋ ਮਤਲਬ ਕਿ ਉਸ ਨੂੰ ਆਪਣੇ ਨਾਲ ਮਤਲਬ ਕਿ ਅੰਗਰੇਜ਼ ਉੱਥੇ ਇੰਗਲੈਂਡ ਦੇ ਵਿੱਚ ਲੈ ਗਏ ਸੀ। ਅਗਲਾ ਪ੍ਰਸ਼ਨ, ਗੁਰੂ ਤੇਗ ਬਹਾਦਰ ਜੀ ਦੀ 400ਵੀਂ ਜਨਮ ਸ਼ਤਾਬਦੀ ਕਦੋਂ ਮਨਾਈ ਗਈ? ਹੁਣ ਤਾਂ ਸ਼ਹੀਦੀ ਦਿਹਾੜੇ ਚੱਲੇ ਆ, ਹਨਾ, ਉਸ ਤੋਂ ਪਹਿਲਾਂ ਮਤਲਬ ਕਿ 400ਵੀਂ ਜਨਮ ਸ਼ਤਾਬਦੀ ਵੀ ਮਨਾਈ ਗਈ ਸੀ, 2021 ਦੇ ਵਿੱਚ ਮਨਾਈ ਗਈ ਸੀ, ਠੀਕ ਹੈ। ਇਹ ਆਪਸ਼ਨ ਇਸ ਦਾ ਡੀ ਹੈਗਾ, ਠੀਕ ਹੈ, ਯਾਦ ਰੱਖਣਾ, ਆਪਸ਼ਨ ਡੀ 2021 ਦੇ ਵਿੱਚ ਮਨਾਈ ਗਈ ਸੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਅਗਲੇ ਪ੍ਰਸ਼ਨ 'ਤੇ ਆਪਾਂ ਚੱਲਦੇ ਹਾਂ। ਅਗਲਾ ਪ੍ਰਸ਼ਨ ਆ ਗਿਆ, ਹਿੰਦੁਸਤਾਨੀ ਐਸੋਸੀਏਸ਼ਨ ਆਫ the Pacific ਦਾ ਪ੍ਰਧਾਨ ਕੌਣ ਸੀ? ਹਿੰਦੁਸਤਾਨੀ ਐਸੋਸੀਏਸ਼ਨ ਆਫ the Pacific ਦਾ ਪ੍ਰਧਾਨ ਕੌਣ ਸੀ? ਲਾਲਾ ਹਰਦਿਆਲ ਜੀ, ਠੀਕ ਆ, ਆਪਸ਼ਨ ਬੀ, ਲਾਲਾ ਹਰਦਿਆਲ ਜੀ ਸੀ ਹਿੰਦੁਸਤਾਨ ਐਸੋਸੀਏਸ਼ਨ ਆਫ ਪੈਸੀਫਿਕ ਕੋਸਟ ਦੇ ਪ੍ਰਧਾਨ, ਠੀਕ ਆ। ਤੇ 1913 ਦੇ ਸਮੇਂ, ਹੈ ਨਾ, ਲਗਭਗ 1913-14 ਦਾ ਸਮਾਂ ਸੀ, 1913। ਅਗਲਾ ਪ੍ਰਸ਼ਨ, ਪਗੜੀ ਸੰਭਾਲ ਜੱਟਾ ਇਹਨਾਂ ਵਿੱਚੋਂ ਕਿਸ ਨੇ ਲਿਖਿਆ? ਪਗੜੀ ਸੰਭਾਲ ਜੱਟਾ ਇਹਨਾਂ ਚੋਂ ਬਾਂਕੇ ਦਿਆਲ ਨੇ ਲਿਖਿਆ ਸੀ। ਲੀਡ ਅੱਗੇ ਅਜੀਤ ਸਿੰਘ ਨੇ ਕਰਿਆ ਸੀ, ਆਪਾਂ ਤੁਹਾਨੂੰ ਅੱਗੇ ਕੁਐਸਚਨ ਪੜ੍ਹਾਇਆ ਹੋਇਆ, ਅਜੀਤ ਸਿੰਘ ਨੇ ਲੀਡ ਕਰਿਆ ਸੀ, ਪਰ ਲਿਖਿਆ ਕਿਸ ਨੇ ਸੀ? ਲਿਖੇ ਦੀ ਗੱਲ ਤਾਂ ਬਾਂਕੇ ਦਿਆਲ ਨੇ ਲਿਖਿਆ ਸੀ, ਠੀਕ ਆ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। 8 ਅਪ੍ਰੈਲ 1929 ਨੂੰ ਜਦੋਂ ਭਗਤ ਸਿੰਘ ਨੇ ਕੇਂਦਰੀ ਅਸੈਂਬਲੀ ਹਾਲ ਵਿੱਚ ਬੰਬ ਸੁੱਟਿਆ ਤਾਂ ਇਹਨਾਂ ਵਿੱਚੋਂ ਕੌਣ ਉਸ ਦੇ ਨਾਲ ਸੀ? ਇੱਕ ਤਾਂ ਭਗਤ ਸਿੰਘ ਨੇ ਬੰਬ ਸੁੱਟਿਆ ਸੀ, ਨਾਲ ਉਹਨਾਂ ਦੇ ਸੀ ਬਕੁਤੇਸ਼ਵਰ ਦੱਤ, ਬੀ ਕੇ ਦੱਤ, ਮਤਲਬ ਬਕੁਤੇਸ਼ਵਰ ਦੱਤ, ਠੀਕ ਆ, ਆਪਸ਼ਨ ਸੀ, ਠੀਕ ਆ। ਤੇ ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ ਆਪਾਂ। ਅਗਲਾ ਪ੍ਰਸ਼ਨ, ਪੰਜਾਬ ਵਿੱਚ ਆਜ਼ਾਦੀ ਸੰਗਰਾਮ ਨੂੰ ਸਮਰਪਿਤ ਯਾਦਗਾਰ ਡੈਸ਼ ਵਿਖੇ ਹੈ। ਕਿੱਥੇ ਹੈ ਆਜ਼ਾਦੀ ਸੰਗਰਾਮ ਪੰਜਾਬ ਦੇ ਵਿੱਚ? ਕਰਤਾਰਪੁਰ, ਜਲੰਧਰ ਦੇ ਕਰਤਾਰਪੁਰ ਦੇ ਵਿੱਚ, ਸੌਰੀ, ਕਰਤਾਰਪੁਰ ਦੇ ਵਿੱਚ ਆ ਆਜ਼ਾਦੀ ਸੰਗਰਾਮ ਜਿਹੜਾ ਬਣਿਆ ਹੋਇਆ, ਠੀਕ ਆ, ਕਰਤਾਰਪੁਰ ਦੇ ਵਿੱਚ, ਠੀਕ ਆ। ਸਪੈਸ਼ਲ ਜਗ੍ਹਾ ਪੁੱਛੀ ਆ ਤਾਂ ਕਰਤਾਰਪੁਰ ਲਿਖਣਾ ਇੱਥੇ, ਠੀਕ ਆ। ਅਗਲਾ ਪ੍ਰਸ਼ਨ, ਪਹਿਲੀ ਸਿੰਘ ਸਭਾ ਦੀ ਸਥਾਪਨਾ ਕਦੋਂ ਹੋਈ ਸੀ?
ਪਹਿਲੀ ਸਿੰਘ ਸਭਾ ਦੀ ਸਥਾਪਨਾ ਅੰਮ੍ਰਿਤਸਰ 1873 ਦੇ ਵਿੱਚ ਹੋਈ ਸੀ। ਮੈਂ ਤੁਹਾਨੂੰ ਹਜੇ ਹੁਣੇ ਲੇਟੈਸਟ ਵੀਡੀਓ ਪਾਈ ਹੋਈ ਹੈ ਇਸ ਦੇ ਬਾਰੇ, ਪੰਜਾਬ GK ਦੀ ਵੀਡੀਓ ਪਾਈ ਸੀ ਪੇਪਰ ਤੋਂ ਕੱਲ੍ਹ ਪਤਾ ਨਹੀਂ ਪਾਈ ਹੈ ਨਾ ਲਾਸਟ ਹੈ ਨਾ, ਉਸ ਦੇ ਵਿੱਚ ਤੁਸੀਂ ਦੇਖ ਸਕਦੇ ਹੋ। ਮੈਂ ਤੁਹਾਨੂੰ ਸਪੈਸ਼ਲ ਕੁਐਸਚਨ ਪੜ੍ਹਾਇਆ ਸੀ, ਮੈਂ ਕਿਹਾ ਇਹਦੇ ਵਿੱਚੋਂ ਕਿੱਦਾਂ ਕਿੱਦਾਂ ਦੇ ਕੁਐਸਚਨ ਬਣ ਸਕਦੇ। ਮੈਂ ਕਿਹਾ ਇਹ ਵੀ ਕੁਐਸਚਨ ਬਣ ਸਕਦਾ, ਅੰਮ੍ਰਿਤਸਰ ਹੋਈ ਸੀ ਹੈ ਨਾ ਸਿੰਘ ਸਭਾ ਪਹਿਲੀ, ਅਤੇ ਇਹ ਵੀ ਬਣ ਸਕਦਾ 1873 ਦੇ ਵਿੱਚ ਹੋਈ ਸੀ। ਮੈਂ ਕਿਹਾ ਹੈ ਨਾ, ਉਹ ਤੋਂ ਬਾਅਦ ਉਹਦਾ ਪ੍ਰਧਾਨ ਸੀ ਹੈ ਨਾ ਵੀ ਕੌਣ ਸੀ, ਉਹ ਵੀ ਬਣ ਸਕਦਾ। ਮੈਂ ਕਿਹਾ ਮੈਂ ਤੁਹਾਨੂੰ ਦੱਸਿਆ ਸੀ ਉਹ ਕੁਐਸਚਨ, ਤੁਸੀਂ ਦੁਬਾਰਾ ਵੀਡੀਓ ਦੇਖ ਸਕਦੇ ਹੋ, ਉਹਦੇ ਵਿੱਚ ਡਾਇਰੈਕਟ ਕੁਐਸਚਨ ਇਹ ਸੇਮ ਮਤਲਬ ਕਿ ਕੁਐਸਚਨ ਬਣ ਗਿਆ 1873, ਅੰਮ੍ਰਿਤਸਰ 1873, ਤੁਸੀਂ ਆਰਾਮ 'ਤੇ ਆਨਸਰ ਦੇ ਕੇ ਆ ਸਕਦੇ ਸੀ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਮਹਾਤਮਾ ਬੁੱਧ ਦਾ ਜਨਮ ਕਿੱਥੇ ਹੋਇਆ ਸੀ? ਮਹਾਤਮਾ ਬੁੱਧ ਦਾ ਜਨਮ ਲੁੰਬਿਨੀ ਦੇ ਵਿੱਚ ਹੋਇਆ ਸੀ, ਆਪਸ਼ਨ ਬੀ ਉੱਤਰ ਆ। ਅਗਲਾ ਪ੍ਰਸ਼ਨ, ਇਹ ਪ੍ਰਸ਼ਨ ਫਿਰ ਦੁਬਾਰਾ ਰਿਪੀਟ ਹੋ ਗਿਆ, ਇਹ 21 ਦਸੰਬਰ 2025 ਦੇ ਪੇਪਰ 'ਚ ਆਇਆ ਸੀ। ਮੈਨੂੰ ਲੱਗਦੀ ਇਹ ਪੁਰਾਣਾ ਜੇਲ੍ਹ ਵਾਰਡਰ ਦੇ ਪੇਪਰ 'ਚ ਵੀ ਆਇਆ ਹੋਣਾ ਪੇਪਰ ਕੁਐਸਚਨ ਇਹ। ਬਾਬਾ ਫਰੀਦ ਦਾ ਮਜ਼ਾਰ ਕਿੱਥੇ ਸਥਿਤ ਹੈ? ਕਿੱਥੇ ਆ? ਪਾਕਪਟਨ ਦੇ ਵਿੱਚ, ਠੀਕ ਆ, ਪਾਕਪਟਨ ਪਾਕਿਸਤਾਨ ਹੈ ਨਾ, ਸਤਲੁਜ ਰਿਵਰ ਦੇ ਕੰਢੇ ਹੈ ਨਾ। ਇਹ ਵੀ ਪੁੱਛ ਸਕਦੇ ਹਾਂ ਆਉਣ ਵਾਲੇ ਟਾਈਮ 'ਚ ਵੀ ਕਿਹੜੇ ਦਰਿਆ ਦੇ ਕੰਢੇ, ਸਤਲੁਜ ਰਿਵਰ ਦੇ ਕੰਢੇ, ਪਾਕਿਸਤਾਨ ਦੇ ਵਿੱਚ ਆ ਪਾਕਪਟਨ, ਪਾਕਿਸਤਾਨ ਪੁੱਛ ਸਕਦੇ ਹਾਂ, ਪੰਜਾਬ ਪਾਕਿਸਤਾਨ ਪੰਜਾਬ ਕਹਿ ਸਕਦੇ ਹਾਂ, ਭਾਰਤ ਪੰਜਾਬ ਵੀ ਕਹਿ ਸਕਦੇ ਹਾਂ। ਤੁਹਾਨੂੰ ਅੱਗੇ ਤੋਂ ਯਾਦ ਰੱਖਣਾ, ਪਾਕਿਸਤਾਨ ਪੰਜਾਬ ਦੇ ਵਿੱਚ ਪਾਕਪਟਨ ਜਗ੍ਹਾ ਦੇ ਉੱਤੇ ਸਤਲੁਜ ਦਰਿਆ ਦੇ ਕੰਢੇ। ਅਗਲਾ ਪ੍ਰਸ਼ਨ, ਪੰਜਾਬ ਵਿੱਚ ਆਮ ਤੌਰ 'ਤੇ ਵਰਤੀਆਂ ਜਾਂਦੀਆਂ ਲਿਪੀਆਂ ਨੂੰ ਗੁਰਮੁਖੀ ਲਿਪੀ ਵਿੱਚ ਮਿਆਰੀ ਬਣਾਉਣ ਦਾ ਸਿਹਰਾ ਕਿਸ ਸਿੱਖ ਗੁਰੂ ਨੂੰ ਜਾਂਦਾ? ਪੜ੍ਹ ਲਓ, ਆਪਣੀ ਪੁਰਾਣੀ ਵੀਡੀਓ ਦੇ ਵਿੱਚ ਆਇਆ ਹੋਇਆ ਕੁਐਸਚਨ ਹੈ, ਗੁਰੂ ਅੰਗਦ ਦੇਵ ਜੀ ਨੇ, ਠੀਕ ਆ। ਮਤਲਬ ਕਿ ਜਿਹੜੇ ਗੁਰਮੁਖੀ ਲਿਪੀ ਗੁਰੂ ਅੰਗਦ ਦੇਵ ਜੀ ਨੇ ਮਤਲਬ ਸਟੈਂਡਰਡਾਈਜੇਸ਼ਨ ਉਹਨਾਂ ਦਾ ਕੀਤਾ ਸੀ। ਇਹ ਤਾਂ ਬਹੁਤ ਹੀ ਸੌਖਾ ਸਵਾਲ ਆ, ਠੀਕ ਆ, ਪਤਾ ਨਹੀਂ ਕਿੰਨੀ ਵਾਰੀ ਰਿਪੀਟ ਹੋਇਆ ਹੋਊਗਾ, ਆਪਾਂ ਨੇ ਕਿੰਨੀ ਵਾਰੀ ਵੀਡੀਓ ਦੇ ਵਿੱਚ ਪਾਇਆ ਹੋਊਗਾ, ਠੀਕ ਆ। ਆਹ ਵੀ ਕੁਐਸਚਨ ਆਹ 21 ਦਸੰਬਰ ਦੇ ਪੇਪਰ 'ਚ ਆਇਆ ਹੋਇਆ। ਮੈਂ ਕਹਿੰਦਾ ਇਹ ਪੁਰਾਣੇ ਪੇਪਰਾਂ 'ਚੋਂ ਚੱਕ ਚੱਕ ਕੇ ਵਿੱਚ ਬਹੁਤ ਸਾਰੇ ਕੁਐਸਚਨ ਆ ਰਹੇ ਆ। ਦੇਖੋ ਆਹ ਮਤਲਬ ਕਿ ਵੀ ਰੋਮ ਦੇ ਵਿੱਚ ਨਹੀਂ ਸੀ ਗੁਰੂ ਨਾਨਕ ਦੇਵ ਜੀ ਕਿੱਥੇ, ਗੁਰੂ ਨਾਨਕ ਦੇਵ ਜੀ ਨੇ ਹੇਠ ਲਿਖਿਆਂ ਵਿੱਚੋਂ ਕਿਹੜੀ ਜਗ੍ਹਾ ਦੀ ਯਾਤਰਾ ਨਹੀਂ ਕੀਤੀ? ਰੋਮ ਨਹੀਂ ਕੀਤਾ, ਬਾਕੀ ਸਾਰੇ ਕਿਤੇ ਗਏ ਤੇ ਸਿਲੋਨ ਸ਼੍ਰੀਲੰਕਾ ਦੇ ਆਸ-ਪਾਸ ਕਹਿੰਦੇ ਆ, ਤਿੱਬਤ, ਬਗਦਾਦ ਹੈ ਨਾ, ਇਹ ਇਰਾਕ ਦੇ ਵਿੱਚ, ਇਰਾਕ ਇਰਾਨ ਉੱਧਰ ਬਗਦਾਦ ਸਾਈਡ ਆ ਗਿਆ, ਤਿੱਬਤ ਚਾਈਨਾ ਕਿੰਨੀ ਆ ਗਿਆ, ਸਿਲੋਨ ਆ ਗਿਆ ਹੈ ਨਾ, ਸ਼੍ਰੀਲੰਕਾ ਵਾਲੀ ਸਾਈਡ, ਠੀਕ ਆ। ਮਤਲਬ ਸਾਰੀਆਂ ਦੇਸ਼ਾਂ ਹੋ ਗਈਆਂ, ਰੋਮ ਸਾਈਡ ਨਹੀਂ ਗਏ ਸੀ, ਠੀਕ ਆ। ਇਹ ਕੁਐਸਚਨ ਦਾ ਇਹ ਉੱਤਰ ਸੀ। ਅਗਲਾ ਪ੍ਰਸ਼ਨ, ਇਹ ਵੀ ਕੁਐਸਚਨ ਪੁਰਾਣਾ ਹੀ ਆ, ਮਤਲਬ ਕਿ ਪੁਰਾਣਾ ਤੁਸੀਂ ਦੇਖ ਸਕਦੇ ਹੋ ਆਪਣੇ ਸੀਨੀਅਰ ਅਸਿਸਟੈਂਟ ਦੇ ਪੇਪਰ ਤੋਂ 21 ਦਸੰਬਰ 2025 ਦੇ ਪੇਪਰ 'ਚ ਆਇਆ ਸੀ। ਸ਼ਾਇਦ ਪਹਿਲਾਂ ਵੀ ਪਤਾ ਨਹੀਂ ਕਿੰਨੇ ਪੇਪਰਾਂ 'ਚ ਰਿਪੀਟ ਹੋ ਚੁੱਕਿਆ ਹੋਣਾ ਹੈ। ਬਾਕੀ ਆਪਾਂ ਨੇ ਵੀ ਉਸ 'ਚ ਆਪਣੀਆਂ ਵੀਡੀਓ ਦੇ ਵਿੱਚ ਲੈ ਕੇ ਆਏ ਹੋਏ ਆ, ਤੁਸੀਂ ਆਪਣੀ ਵੀਡੀਓ ਚੱਕ ਚੱਕ ਕੇ ਦੇਖ ਲਓ, ਇਹ ਤਾਂ ਮੋਸਟਲੀ ਕੁਐਸਚਨ ਆਏ ਹੋਏ ਆ ਉਹਨਾਂ ਦੇ ਵਿੱਚੋਂ ਡਾਇਰੈਕਟ, ਠੀਕ ਆ। ਗੁਰੂ ਗ੍ਰੰਥ ਸਾਹਿਬ ਜੀ ਵਿੱਚ ਕਿੰਨੇ ਭਗਤਾਂ ਤੇ ਭੱਟਾਂ ਦੀ ਬਾਣੀ ਦਰਜ ਆ? ਮਤਲਬ ਕਿ ਪੁਰਾਣੇ ਆਪਣੀਆਂ ਵੀਡੀਓ ਦੇਖ ਲਓ ਤੁਸੀਂ, ਉਹਨਾਂ 'ਚ ਵੀ ਆਏ ਹੋਏ ਆ, ਪੁਰਾਣੇ ਪੇਪਰਾਂ 'ਚ ਵੀ ਆਏ ਹੋਏ ਆ, ਠੀਕ ਆ। ਅਤੇ ਆਪਸ਼ਨ ਸੀ 15 ਭਗਤ ਅਤੇ 11 ਭੱਟਾਂ ਦੀ ਬਾਣੀ ਦਰਜ ਹੈ, ਠੀਕ ਆ, ਆਪਸ਼ਨ ਸੀ ਉੱਤਰ ਹੈ ਇਸ ਦਾ। ਅਗਲੇ ਪ੍ਰਸ਼ਨ 'ਤੇ ਚੱਲਦੇ ਹਾਂ। ਹੜੱਪਾ ਵਾਸੀਆਂ ਨੂੰ ਹੇਠ ਲਿਖਿਆਂ ਵਿੱਚੋਂ ਕਿਹੜੀ ਧਾਤ ਬਾਰੇ ਪਤਾ ਨਹੀਂ ਸੀ? ਹੜੱਪਾ ਵਾਸੀਆਂ ਨੂੰ ਕਿਹੜੀ ਧਾਤ ਦਾ ਪਤਾ ਨਹੀਂ ਸੀ? ਲੋਹਾ ਦਾ, ਠੀਕ ਆ, ਲੋਹਾ ਧਾਤ ਦਾ ਕੁਛ ਨਹੀਂ ਸੀ ਪਤਾ, ਬਾਕੀ ਤਾਂਬਾ, ਸੋਨਾ, ਕਾਂਸੀ ਉਹਨਾਂ ਨੂੰ ਪਤਾ ਸੀ, ਆਇਰਨ ਦਾ ਮਤਲਬ ਕਿ ਨਹੀਂ ਪਤਾ ਸੀ, ਠੀਕ ਆ। ਅਤੇ ਦੋਸਤੋ ਜਿਹੜੀ ਆਹ ਰੀਜਨਿੰਗ ਦੀ ਕਲਾਸ ਆ ਹੈ ਨਾ, ਪੰਜਾਬ ਬਾਕੀ ਪੰਜਾਬੀ ਦੀ ਹੈ ਨਾ, ਮੈਂ ਤੁਹਾਨੂੰ ਦੀ ਬਾਅਦ ਚ ਲਵਾਉਂਗਾ, ਠੀਕ ਹੈ, ਇੱਕ ਲਾ ਦੂੰਗਾ ਹੈ ਨਾ ਪੰਜਾਬੀ ਦੇ ਜੋ ਪਹਿਲੇ 50 ਕੁਐਸਚਨ ਆ ਹੈ ਨਾ ਇਸ ਦੇ ਵਿੱਚ, ਉਹ ਵੀ ਤੁਹਾਨੂੰ ਕਰਵਾਉਣਾ, ਜਲਦੀ ਵੀਡੀਓ ਪਾ ਦੂੰਗਾ, ਤੁਸੀਂ ਉਹ ਵੀ ਮੈਚ ਕਰ ਲਿਓ ਆਪਣੇ, ਠੀਕ ਆ। ਅਤੇ ਰੀਜਨਿੰਗ ਦੀ ਵੀ ਲਗਾ ਦੂੰਗਾ ਹੈ ਨਾ ਵੀ ਕਿੱਦਾਂ ਦੇ ਕੁਐਸਚਨ। ਬਾਕੀ ਤੁਹਾਨੂੰ ਦੱਸਦਾ ਕਿ ਜੇਲ੍ਹ ਵਾਰਡਰ ਦੇ ਇੱਕ ਭਰਤੀ ਹੋਰ ਆਉਣੀ ਆ, ਪਹਿਲਾਂ ਹਜੇ ਅਨਾਉਂਸ ਹੋ ਕੇ ਹਟੀ ਆ, ਠੀਕ ਆ। ਤੁਸੀਂ ਬੜੇ ਧਿਆਨ ਨਾਲ ਮਤਲਬ ਕਿ ਤਿਆਰੀ ਹੁਣ ਦੁਬਾਰਾ ਫਿਰ ਸ਼ੁਰੂ ਕਰ ਦਿਓ ਜਿਹੜੇ ਜੇਲ੍ਹ ਵਾਰਡਰ ਲੱਗਣਾ ਚਾਹੁੰਦੇ ਆ। ਬਾਕੀ ਕਾਂਸਟੇਬਲ ਦੇ ਪੇਪਰਾਂ ਦੀ ਭਰਤੀ ਆਉਣੀ ਆ। ਬਾਕੀ ਜਿਨ੍ਹਾਂ ਨੇ ਗਰੁੱਪ ਡੀ ਦੀ ਮਤਲਬ ਪੋਸਟਾਂ ਭਰੀਆਂ, ਸੇਵਾਦਾਰ, ਚੌਂਕੀਦਾਰ, ਮਤਲਬ ਸੇਮ ਸਿਲੇਬਸ ਆ, ਠੀਕ ਆ। ਤਿਆਰੀ ਆਪਣੇ ਨਾਲ ਜੁੜੇ ਰਹੋ, ਆਪਾਂ ਫ੍ਰੀ ਤਿਆਰੀ ਕਰਵਾਵਾਂਗੇ, ਠੀਕ ਆ। ਕੋਈ ਤੁਹਾਨੂੰ ਮਹਿੰਗੇ ਕੋਰਸ ਲੈਣ ਦੀ ਲੋੜ ਨਹੀਂ ਹੈਗੀ, ਠੀਕ ਆ। ਫ੍ਰੀ ਤਿਆਰੀ ਇਸ ਚੈਨਲ ਦੇ ਉੱਤੇ ਚੱਲ ਰਹੀ ਹੈ, ਜੇ ਕਰਨਾ ਚਾਹੁੰਦੇ ਆ ਤਾਂ ਜੁੜ ਜਾਓ, ਬਾਕੀ ਤੁਹਾਡੀ ਮਰਜ਼ੀ ਹੈ। ਜੇ ਤੁਸੀਂ 2-3 ਹਜ਼ਾਰ ਵਾਲਾ ਕੋਰਸ ਕਿਤੇ ਲੈ ਕੇ 4000 ਵਾਲਾ ਕਰਨਾ ਤਾਂ ਉਹ ਵੀ ਤੁਸੀਂ ਕਰ ਸਕਦੇ ਹੋ, ਆਪਾਂ ਕੁਛ ਤੁਹਾਨੂੰ ਰੋਕਦੇ ਨਹੀਂ ਹੈਗੇ, ਠੀਕ ਆ। ਬਾਕੀ ਪੰਜਾਬੀ ਭਾਸ਼ਾ ਦਾ ਸੈਸ਼ਨ ਆ ਤੁਹਾਡਾ, ਆਪਾਂ ਇਹ ਵੀ ਜਲਦੀ ਲੈ ਕੇ ਆਵਾਂਗੇ ਵੀ ਇਸ ਦੇ ਕਿਆ ਉੱਤਰ ਆ, ਠੀਕ ਆ। ਅਤੇ ਅੱਜ ਦੀ ਵੀਡੀਓ ਵਿੱਚ ਬਸ ਇੰਨੇ, ਧੰਨਵਾਦ।